ਫਿਰੋਜ਼ਪੁਰ ਦੇ ਕਸਬਾ ਮਮਦੂਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ ਕਿ ਜਿੱਥੇ ਫਿਰੋਜ਼ਪੁਰ ਵਿੱਚ ਇੱਕ ਪੁਲਿਸ ਮੁਲਾਜ਼ਮ ਨੇ ਪਹਿਲਾਂ ਪਿਆਰ ਦੀਆਂ ਪਿੰਗਾ ਪਾਈਆਂ ਤੇ ਪ੍ਰੇਮਿਕਾ ਨਾਲ ਸਰੀਰਕ ਸੰਬੰਧ ਬਣਾਉਂਦਾ ਰਿਹਾ ਤੇ ਫਿਰ ਵਿਆਹ ਕਰਾਉਣ ਤੋਂ ਮੁੱਕਰ ਗਿਆ। ਇਸ ਹਾਲਤ ਨੂੰ ਗੰਭੀਰ ਦੇਖਦੇ ਹੋਏ ਉਸ ਨੂੰ ਸਿਵਲ ਹਸਪੀਟਲ ਦਾਖਲ ਕਰਵਾਇਆ ਗਿਆ। ਉੱਥੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਮੁਲਾਜ਼ਮ ਤੇ ਗੰਭੀਰ ਦੋਸ਼ ਲਗਾਏ ਹਨ। ਇਹ ਸਾਨੂੰ ਨਹੀਂ ਪਤਾ ਸਾਨੂੰ 6 ਮਹੀਨੇ ਹੋ ਗਏ ਨੇ ਸਾਨੂੰ ਬੜਾ ਪਰੇਸ਼ਾਨ ਮੁੰਡਾ ਕਰਦਾ ਪਿਆ। ਕਦੀ ਧਮਕੀਆਂ ਦੇ ਦਿੰਦਾ ਕਦੀ ਕੁੜੀ ਨੂੰ ਕਹਿੰਦਾ ਘਰ ਆ ਜਾ। ਕਦੀ ਕਹਿੰਦਾ ਮੈਂ ਛੱਡ ਦੇਣਾ ਕਦੀ ਕਹਿੰਦਾ ਲੈ ਜਾਣਾ ਸਾਨੂੰ ਕੁਝ ਨਹੀਂ ਪਤਾ ਸੁਬਹ ਰਾ ਲੈ ਕੇ ਗਿਆ ਕਿ ਰਾਤ ਲੈ ਕੇ ਗਿਆ ਕੀ ਹੋਇਆ ਹੁਣ ਘੁੱਟ ਮਾਰ ਕੇ ਛੱਡ ਦਿੱਤਾ ਉੱਥੇ ਸਾਨੂੰ ਫੋਨ ਆਇਆ ਵਿਆਹ ਦੀ ਗੱਲ ਚੱਲਦੀ ਵੀ ਸੀ ਇਹਨਾਂ ਦਾ ਇਹ ਕਿਸੇ ਮਨਪ੍ਰੀਤ ਨਾਲ ਤੇ ਉਹਦੇ ਮਨਪ੍ਰੀਤ ਪੁਲਿਸ ਮੁਲਾਜ਼ਮ ਹੋ ਤੇ ਨੇ ਕਿਹਾ ਸੀ ਮੈਂ ਵਿਆਹ ਕਰਾ ਲਾਂਗਾ ਕੋਈ ਰਿਲੇਸ਼ਨ ਚ ਰਹਾ ਇਹਨਾਂ ਦੇ ਨਾਲ ਪਹਿਲਾਂ ਕੁੜੀ ਨਾਲ ਕੁੜੀ ਨੂੰ ਆਪਦੇ ਘਰ ਵੀ ਦੋ ਤਿੰਨ ਵਾਰੀ ਲੈ ਕੇ ਗਿਆ ਹੈ ਸਾਨੂੰ ਨਹੀਂ ਪਤਾ ਸਾਨੂੰ ਇਹ ਚੱਕਰ ਚੱਲਣ ਤੋਂ ਬਾਅਦ ਪਤਾ ਲੱਗਾ ਹੈ ਵੀ ਸਾਡੀ ਕੁੜੀ ਨੂੰ ਲੈ ਕੇ ਵੀ ਗਿਆ ਏ ਤੇ ਛੱਡ ਵੀ ਜਾਂਦਾ ਸੀ ਤੇ ਬਾਅਦ ਚ ਹੁਣ ਮੁੱਕਰ ਗਿਆ ਐ ਕਿ ਸਾਜ ਕੱਲ ਲੈ ਗਿਆ ਨਹੀਂ ਦੋ ਤਿੰਨ ਦਿਨ ਹੋ ਗਿਆ ਰਾਜੀਨਾਮਾ ਕੀਤਾ ਆ ਅਸੀਂ ਡੀਐਸਪੀ ਦਾ ਦਫ਼ਤਰ ਦੇ ਸੀ ਡੀਐਸਪੀ ਦੇ ਵਿਆਹ ਕਰਾਉਣ ਤੋਂ ਇਹਨੇ ਕਿਹਾ ਵੀ ਮੈਂ ਵਿਆਹ ਕਰਾ ਲਾਂਗਾ ਤੇ ਰਾਜੀਨਾਮਾ ਲਿਖ ਦਿਓ ਮੈਂ ਬੈਕਸਮਝੋਤਾ ਕਰ ਦਾਂਗਾ ਤੇ ਹੁਣ ਪਤਾ ਨਹੀਂ ਲੈ ਗਿਆ ਦੋ ਦਿਨ ਹੋਏ ਰਾਜੀਨਾਮੇ ਨੂੰ ਤਿੰਨ ਦਿਨ ਤੁਣ ਲੈ ਗਿਆ ਕੁੱਟ ਮਾਰ ਕੇ ਦੀ ਕਹਿੰਦੇ ਮੰਮੀ ਨੇ ਕਿ ਪਤਾ ਨਹੀਂ ਕੌਣ ਘਰ ਚ ਕਿੰਨੇ ਕਿੰਨੇ ਉਥੇ ਸੱਟ ਦਿੱਤਾ ਤਾਂ ਸਾਨੂੰ ਉਥੋਂ ਫੋਨ ਆਇਆ ਸੀ ਹਾਂਜੀ ਲੜਕੀ ਬੇਹੋਸ਼ ਹੈ ਸਾਨੂੰ ਇਹਦਾ ਇਨਸਾਫ ਚਾਹੀਦਾ ਤੇ ਇੱਕ ਜਿਹੜਾ ਲੜਕੀ ਦਾ ਮਾਮਲਾ ਹੈ ਕੀ ਮਾਮਲਾ ਹੈ ਸਰ ਪੰਜੀ ਐਂਬੂਲੈਂਸ ਲੈ ਕੇ ਆਈ 108 ਤੇ ਇੱਕ ਲੜਕੀ ਨੂੰ ਤੇ ਹਿਸਟਰੀ ਜਮ ਦਿੱਤੀ ਗਈ ਸੀ ਕਿ ਕੋਈ ਵੱਡੀ ਗੱਲ ਨਹੀਂ ਆ ਗਈ ਤੇ ਪੇਸ਼ੰਦਾ ਸਿਰ ਗੈਸਟ੍ਰਿਕ ਲਵਾ ਕੇ ਦੁਬਾਰਾ ਘੰਟਾ ਹੈ ਪੇਸ਼ੰਦੀ ਹਾਲਤ ਤੋਂ ਸਾਨੂੰ ਥੋੜੀ ਜਿਹੀ ਰਾਜੀ ਕਰ ਰਹੀ ਹੈ ਇਸ ਪਾਸੇ ਫ੍ਰੀਕੋਰ ਮੈਡੀਕਲ ਕਾਉਂਸਲ ਜੀ ਆਇਆ ਤੇ ਪੇਸ਼ੈਂਟ ਦਾ ਨਾਮ ਸਲਮੋ ਜਿਹਦਾ ਨੰਬਰ ਬੋਲਵਾ ਦੇ ਇਹਨਾਂ ਨੂੰ ਕੁਝ ਇਨਫਰਮੇਸ਼ਨ ਦਿੱਤੀ ਹੈਗੀ ਬਾਕੀ ਇਹਦੇ ਕਰਦੇ ਪੀਸਾ ਤੇ ਲੜਕੀ ਦਾ ਮਸਲਾ ਹੈ ਕੀ ਮਸਲਾ ਹੈ ਤੇ ਕਿੱਥੋਂ ਦਾ ਮਸਲਾ ਹੈ ਤੇ ਲੜਕੀ ਕੋਈ ਸਲਮਾ ਸਾਨੂੰ ਇਨਫਰਮੇਸ਼ਨ ਅੱਜਾ ਜਮਾ ਦੋਪਹਿਰ ਨੂੰ ਆ ਗਿਆਨ ਕੇਸ ਹੈ ਤੇ ਅਸੀਂ ਉਹਨੂੰ ਡੋਡਦੇ ਆ ਤੇ ਉਹਨਾਂ ਨੇ ਕਿਹਾ ਵੀ ਰੈਫਰ ਕਰਤਾ ਪੁਛ ਪਰ ਕੇ ਅਸੀਂ ਜੀ ਹੱਦ ਤੱਕ ਦੇ ਵਿੱਚ ਹਾਂਜੀ ਅੱਜ ਸਰ ਇੱਥੇ ਆਏ ਆ ਕਿ ਇੱਥੇ ਆ ਕੇ ਸਾਨੂੰ ਸਰ ਤੋਂ ਕੁਤਿਆ ਦੇ ਲੜਕੀ ਅਨਕੌਂਸ਼ਸ ਤੇ ਦੇ ਅਲਬਰਟ ਤੇ ਇਹਨੂੰ ਮੈਡੀਕਲ ਕਾਰਡ ਫੀਲਡ ਕੋਡ ਦਾ ਰੈਫਰ ਕਰਤਾ ਤੇ ਅੱਗੇ ਜੋ ਸਟੇਟਮੈਂਟ ਦੇਵੇ ਕਿ ਲੜਕੀ ਕੋਲ ਚੰਦਰਕਰੋਗ ਹੋ ਗਿਆ ਉਹਨਾਂ ਲਈ ਆਪ ਜੀ ਸਰ ਇੱਕ ਜਿਹੜਾ ਲੜਕੀ ਦਾ ਮਾਮਲਾ ਆਇਆ ਕੀ ਮਾਮਲਾ ਹੈ ਸਰ ਪੰਜੀ ਐਂਬੂਲੈਂਸ ਲੈ ਕੇ ਆਈ 108 ਤੇ ਇੱਕ ਲੜਕੀ ਨੂੰ ਤੇ ਹਿਸਟਰੀ ਜਾਨ ਦਿੱਤੀ ਗਈ ਸੀ ਕਿ ਕੋਈ ਉਹਨੇ ਗੋਲੀਆਂ ਖਾਧੀਆਂ ਗਈ ਤੇ ਪੇਸ਼ੰਦਾ ਸਿਰ ਗੈਸਟ੍ਰਿਕ ਲਗਾ ਕੇ ਦੁਬਾਰਾ ਟੰਕਤਾ ਹੈ ਪੇਸ਼ੈਂਟ ਦੀ ਹਾਲਤ ਸਾਨੂੰ ਥੋੜੀ ਜਿਹੀ ਗਾਜਟ ਲੱਗ ਰਹੀ ਹੈ ਇਸ ਪੈਕਟ ਤੇ ਫ੍ਰੀ ਕੋਰ ਮੈਡੀਕਲ ਟੈਨੋਲੋਜੀ ਰੈਫਰ ਕਰਾਣਾ ਤੇ ਪੇਸ਼ੈਂਟ ਦਾ ਨਾਮ ਸਲਮੋ ਜਿਹਦਾ ਨੰਬਰ ਸੰਭਾ ਬੋਲ ਬਾਗੇ ਇਹਨਾਂ ਦੇ ਕੋਰਿਸ ਇਨਫੋਰਮੇਸ਼ਨ ਇਹ ਤੇ ਇਹ ਹੈ ਬਾਕੀ ਇਹ ਦੇਖ